ਬਾਬਾ ਫ਼ਰੀਦ ਜੀ ਖੁਦਾ ਤੱਕ ਪਹੁੰਚਣ ਵਾਲੇ ਰੱਬ ਨਾਲ ਸੁਹਾਗਣ ਹੋਈ। ਕੀ ਕਹਿ ਰਹੀ ਹੈ? ਗੁਨਾਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਲੋਕੀ ਮੈਨੂੰ ਤਾਂ ਫਕੀਰ ਫਕੀਰ ਕਹਿੰਦੇ ਆ, ਸੰਤ ਸੰਤ ਕਹਿੰਦੇ ਆ, ਪਰ ਇਹ ਦੁਨੀਆ ਦੇ ਲੋਕੋ, ਮੈਂ ਤਾਂ ਗੁਨਾਹਾਂ ਦਾ ਭਰਿਆ ਹਾਂ। ਧੰਨ ਹੈ, ਅਸੀਂ ਤਾਂ ਗੁਣ ਵੀ ਕੋਈ ਨਹੀਂ ਤੇ ਅਭਿਮਾਨ ਚ ਗੱਲਾਂ ਕਰਦੇ ਆ। ਉਸ ਤੱਕ ਪਹੁੰਚਣ ਵਾਲਾ ਫਕੀਰ ਕਹਿ ਰਿਹਾ, ਨਹੀਂ ਮੈਂ ਗੁਣ ਹੀ ਭਰਿਆ, ਮੈਂ ਔਗਣਾਂ ਦਾ ਹੀ ਭਰਿਆ। ਖੁਦਾ ਦੇ ਅੱਗੇ ਐਸੇ ਬੋਲ ਮਤ ਰੱਖੋ ਕਿ ਮੇਰੇ 'ਚ ਆਹ ਗੁਣ ਹੈ। ਨਹੀਂ, ਹਮ ਮੈਲੇ ਤੁਮ ਉਜਲ ਕਰਤੇ, ਐਸੇ ਰੱਖੋ। ਹਮ ਭੂਲ ਵਿਗਾੜੇ ਦਿਨ ਰਾਤ, ਐਸੇ ਸ਼ਬਦ ਰੱਖੋ। ਔਰ ਰੱਖੋ ਵੀ ਅੰਦਰੋਂ, ਰੋ ਕੇ ਰੱਖੋ, ਅਵਸਥਾ ਫੇਰ ਹੀ ਮਿਲਣੀ ਹੈ।